ਆ, ਮੈਂ ਕੁੜੀ ਨੂੰ ਲੈ ਕੇ ਆਉਂਦੀ ਆ।
ਫੋਨ ਚੋਂ ਬਾਹਰ ਵੀ ਨਿਕਲ ਜਾ। ਤੁਸੀਂ ਚਾਹ ਦਾ ਇੱਕ ਘੁੱਟ ਬਣਾ ਲੈਂਦੇ, ਆਹ ਠੰਡਿਆਂ ਤੱਤਿਆਂ ਦੀ ਕੀ ਲੋੜ ਪਈ ਸੀ? ਬਹਿ ਜਾ ਪੁੱਤ।
ਭੈਣ ਜੀ, ਮੇਰੇ ਕੋਲ ਤਾਂ ਆਹੀ ਕੁਛ ਆ।
ਜੱਸ। ਦੇਖੋ ਜੀ, ਮੁੰਡੇ ਨੂੰ ਤਾਂ ਕੁੜੀ ਜਮਾਂ ਹੀ ਪਸੰਦ ਹੈ। ਪੁੱਤ, ਤੈਨੂੰ ਸਾਡਾ ਜੱਸ ਪਸੰਦ ਹੈ?
ਹਾਂਜੀ ਹਾਂਜੀ, ਪਸੰਦ ਆ। ਕੁੜੀ ਤਾਂ ਮੇਰੀ ਸ਼ਰਮਾਊ ਬਾਹਲੀ ਆ।
ਮੈਂ ਕੋਈ ਗੱਲ ਨਹੀਂ।
ਭੈਣ ਜੀ, ਕੁੜੀ ਨੂੰ ਵੀ ਪੁੱਛ ਲਓ ਜੇ ਕੋਈ ਗੱਲ ਕਰਨੀ ਚਾਹੁੰਦੀ ਹੈ ਮੇਰੇ ਨਾਲ।
ਪ੍ਰੀਤੀ ਪੁੱਤ, ਕੋਈ ਗੱਲ ਕਰਨਾ ਚਾਹੁੰਦੇ ਤੁਸੀਂ? ਭੈਣ ਜੀ, ਦੱਸੋ ਫਿਰ ਕਦੋਂ ਵਿਆਹੁਣ ਆਉਂਗੇ ਤੁਸੀਂ?
ਆਹ ਵਿਆਹੁਣ ਵਿਆਹੁਣ ਦਾ ਕੀ ਹੈ? ਤੁਸੀਂ ਚੁੰਨੀ ਚੜਾਵਾ ਕਰ ਦੋ, ਨਾ ਖਰਚਾ ਕਰੋ ਨਾ ਕਰਾਵੋ, ਨਾਲੇ ਚਾਰ ਪੈਸੇ ਬਚ ਜਾਣਗੇ। ਕਿਉਂ ਜੱਸ?
ਨਹੀਂ ਭੈਣ ਜੀ, 5-7 ਦਿਨ ਤਾਂ ਦੇਵੋ। ਕੀ ਕਹਿਣਗੇ ਆਂਢ ਗੁਆਂਢ ਸਾਡੇ?
ਲੈ। ਅਸੀਂ ਕੁਛ ਨਹੀਂ ਲੈਣਾ, ਨਾ ਸਾਨੂੰ ਲੋੜ ਹੈ। ਜਿਹਨੇ ਆਪਣੀ ਧੀ ਦੇਤੀ, ਜਿਗਰ ਦਾ ਟੁਕੜਾ ਦੇਤਾ, ਉਹਨੇ ਪਿੱਛੇ ਕੀ ਰੱਖਿਆ? ਬਸ ਤੁਸੀਂ ਚੁੰਨੀ ਚੜਾਵਾ ਕਰੋ, ਅਸੀਂ ਕੁੜੀ ਅੱਜ ਹੀ ਲੈ ਜਾਣੀ ਆ। ਨਾਲੇ ਤੁਹਾਨੂੰ ਤਾਂ ਨਹੀਂ
ਇਤਰਾਜ਼ ਨਹੀਂ।
ਤੁਹਾਨੂੰ ਠੀਕ ਹੈ ਪ੍ਰੀਤੀ?
ਸਰਦਾਰ ਜੀ ਕੋਈ ਇਤਰਾਜ਼?
ਮੈਨੂੰ ਕਾਹਦਾ ਇਤਰਾਜ਼ ਹੋ ਸਕਦਾ? ਜੋੜੀ ਬਹੁਤ ਸੋਹਣੀ ਆ, ਬੱਚੇ ਦੋਵੇਂ ਖੁਸ਼ ਆ, ਦੋਵੇਂ ਮੰਨਦੇ ਆ। ਇਹ ਤੋਂ ਵੱਡੀ ਗੱਲ ਹੋ ਕਿਹੜੀ ਸਕਦੀ ਕੁਲਦੀਪ ਗੁਰੇ?
ਅਸੀਂ ਤਾਂ ਸ਼ਗਨਾਂ ਦੀ ਚੁੰਨੀ ਨਾਲ ਹੀ ਲੈ ਕੇ ਆਏ ਆ।
ਠੀਕ ਹੈ ਭੈਣ ਜੀ, ਨੇਕੀ ਔਰ ਪੁੱਛ ਪੁੱਛ। ਭੈਣ ਜੀ, ਤੁਹਾਡੀ ਕੁੜੀ ਆ, ਚਾਹੇ ਕੱਲ ਲੈ ਜਾਓ ਚਾਹੇ ਅੱਜ ਲੈ ਜਾਓ।
ਲੈ ਪ੍ਰੀਤੀ ਧੀਏ, ਅੱਜ ਤੋਂ ਤੂੰ ਸਾਡੀ ਧੀ। ਆ ਲੈ ਫੜ ਸ਼ਗਨ। ਜੱਸ ਪੁੱਤ, ਜੋੜੀ ਸਲਾਮਤ ਰਹੇ ਬਸ। ਜੱਸ ਦੇ ਤਾਂ ਅੰਦਰ ਲੱਡੂ ਫੁੱਟਦੇ ਆ। ਬਸ ਬਸ, ਕੋਈ ਗੱਲ ਨਹੀਂ। ਧੀਆਂ ਤਾਂ ਰਾਜੇ ਰਾਣੀਆਂ ਨੇ ਵੀ ਨਹੀਂ ਘਰ 'ਚ ਰੱਖੀਆਂ ਹੈ। ਬੈਠ ਪ੍ਰੀਤੀ, ਜੱਸ ਪੁੱਤ ਬੈਠ, ਚੁੱਪ।